ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟ, ਔਰ ਲੈ ਕੇ ਆਏ ਹਾਂ RAMTEX ਦੇ ਵਿੱਚ ਤੇ ਪ੍ਰਾਈਸ ਰਹਿਣ ਵਾਲੀ ਸਿਰਫ ਕੱਟ ਪੀਸਾਂ ਵਾਲੀ। ਬਹੁਤ ਹੀ ਅਸੀਂ ਜੈਨੂਅਲ ਜੀ ਪ੍ਰਾਈਸ ਲੈ ਕੇ ਆਏ, ਉਹ ਵੀ RAMTEX ਦੇ ਸੂਟਾਂ ਦੀ। ਦੇਖੋ, ਫਸਟ ਸੂਟ ਚੈੱਕ ਕਰੋ ਜੀ, ਇਹ ਚੈੱਕ ਵਾਲਾ ਸੂਟ ਹੈ ਜੀ। ਬੜੀ ਪਿਆਰੀ ਜੀ ਚੈੱਕ 'ਚ ਸ਼ਰਟ ਬਣੀ ਹੋਈ ਹੈ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ, RAMTEX ਰਹਿਣ ਵਾਲਾ ਜੀ। ਤੁਸੀਂ ਲਿਖਿਆ ਦੇਖ ਸਕਦੇ ਹੋ, ਸਭ ਦੇ ਉੱਪਰ ਤੁਹਾਨੂੰ ਅਸੀਂ ਸਟੈਂਪ ਲੱਗੀ ਦਿਖਾਵਾਂਗੇ RAMTEX। ਦੇਖੋ, ਤੁਸੀਂ ਐਦਾਂ ਦੇ ਸੂਟ ਉੱਪਰ ਬੜਾ ਸੋਹਣਾ ਜਿਹਾ ਵਰਕ ਕਰਵਾ ਸਕਦੇ ਹੋ, ਸ਼ਰਟ ਦੇ ਉੱਪਰ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਬਾਟਮ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ RAMTEX ਲਿਖਿਆ ਹੋਇਆ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਕੱਟ ਪੀਸਾਂ ਵਾਲੀ, ਪ੍ਰਾਈਸ ਦੇ ਰਹੇ ਤੁਹਾਨੂੰ 775। ਦੇਖੋ, 775 ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ RAMTEX ਦਾ ਸੂਟ ਦੇ ਰਹੇ ਹਾਂ। ਬੜਾ ਪਿਆਰਾ ਜਿਹਾ ਲਾਈਟ ਜਿਹਾ ਕਲਰ ਹੈ ਜੀ। ਦੇਖੋ, ਸਮਰ ਸੀਜ਼ਨ ਦੇ ਵਿੱਚ ਵੇਅਰ ਕਰਨ ਵਾਲਾ ਸੂਟ ਹੈ ਜੀ। ਬੜਾ ਪਿਆਰਾ ਜਿਹਾ ਕਲਰ ਹੈ। ਤੁਸੀਂ ਇਹਦੇ ਉੱਪਰ ਵਰਕ ਕਰਵਾਓ, ਬੜਾ ਸੋਹਣਾ ਰੈਡੀ ਹੋਣਾ। ਪੈਚ ਵਰਕ ਬਾਟਮ ਨਾਲ ਦਾ ਪੈਚ ਵਰਕ ਬੜਾ ਸੋਹਣਾ ਰੈਡੀ ਹੋਣਾ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। 775 ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਚੈੱਕ ਕਰੋ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, RAMTEX ਰਹਿਣ ਵਾਲਾ ਜੀ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ RAMTEX। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ RAMTEX ਦੀ। ਸਿਰਫ ਤੁਹਾਨੂੰ ਅਸੀਂ ਪ੍ਰਾਈਸ ਦੇ ਰਹੇ ਹਾਂ, ਦੇਖੋ, ਕੱਟ ਪੀਸਾਂ ਵਾਲੀ। ਸਾਰੇ ਸੂਟਾਂ ਦੀ ਪ੍ਰਾਈਸ ਜੈਨੂਅਲ ਜੀ ਹੋਊਗੀ। ਸਭ ਦੇ ਉੱਪਰ RAMTEX ਲਿਖਿਆ। ਇਹ ਵਾਲੀ ਰਹਿਣ ਵਾਲੀ ਨਾਲ ਮੈਚਿੰਗ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਰਹਿਣ ਵਾਲੀ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ 775। 775 ਦੇ ਵਿੱਚ ਤੁਸੀਂ ਸਾਡੇ ਕੋਲੋਂ RAMTEX ਦਾ ਸੂਟ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਮੈਚਿੰਗ ਬਾਟਮ ਰਹੂਗੀ ਨਾਲ, ਬੜੀ ਪਿਆਰੀ ਜੀ ਸ਼ੇਡਡ ਮੈਚਿੰਗ ਬਾਟਮ ਹੈ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਸੇ ਵਿੱਚ ਹੀ ਕਲਰ ਦੇਖੋ, ਉਹਦੇ ਵਿੱਚ ਦੂਸਰਾ ਕਲਰ ਦੇਖੋ ਜੀ ਇਹਦਾ। ਇਹ ਵੀ ਕਲਰ ਬੜਾ ਪਿਆਰਾ ਜਿਹਾ ਸੀ। ਇੱਕ ਕਲਰ ਆਉਣ ਵਾਲਾ, ਇਹ ਵਾਲਾ ਕਲਰ ਆਊਗਾ ਜੀ। ਠੀਕ ਹੈ ਜੀ, ਸਾਰੇ ਸੂਟ ਜਿਹੜੇ ਰਹਿਣ ਵਾਲੇ ਆ RAMTEX ਦੇ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਹ ਵਾਲੀ ਮੈਚਿੰਗ ਰਹਿਣ ਵਾਲੀ ਹੈ ਬਾਟਮ। ਦੇਖ ਸਕਦੇ ਹੋ ਤੁਸੀਂ RAMTEX ਲਿਖਿਆ ਹੋਇਆ। ਸਭ ਦੇ ਉੱਪਰ ਤੁਹਾਨੂੰ RAMTEX ਦੀ ਮੋਹਰ ਮਿਲਣ ਵਾਲੀ ਹੈ ਜੀ।
ਬੜੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਕੱਟ ਪੀਸ ਵਾਲੀ। ਦੇਖੋ ਕਿੰਨੀ ਜੈਨੂਅਨ ਜੀ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ RAMTEX ਦੇ ਸੂਟਾਂ ਦੀ। ਤੇ ਪ੍ਰਿੰਟ ਵੀ ਬੜੇ ਡਿਫਰੈਂਟ ਜਿਹੇ ਪ੍ਰਿੰਟ, ਬੜੇ ਸੋਹਣੇ ਜਿਹੇ ਪ੍ਰਿੰਟ ਵਾਲੇ ਸੂਟ ਰਹਿਣਗੇ। ਲਾਈਟ ਸ਼ੇਡ ਆਊਗਾ, ਡਾਰਕ ਸ਼ੇਡ ਹੋਣਗੇ, ਸਭ ਤਰ੍ਹਾਂ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ RAMTEX ਦੇ ਵਿੱਚ। 775 ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਅਗਲਾ ਦੇਖੋ ਜੀ, ਅਗਲਾ ਸੂਟ ਆਉਣ ਵਾਲਾ ਬਲੈਕ, ਬਲੈਕ ਬੇਸ ਰਹਿਣ ਵਾਲਾ। ਬਲੈਕ ਬੇਸ ਦੀ ਵੀ ਕਾਫੀ ਡਿਮਾਂਡ ਆਉਂਦੀ ਹੈ ਜੀ। ਦੇਖੋ, ਬੜਾ ਪਿਆਰਾ ਜਿਹਾ ਸ਼ਰਟ ਪੀਸ ਹੈ, RAMTEX ਹੈ ਜੀ। ਇਹ ਵਾਲੀ ਬਲੈਕ ਰਹਿਣ ਵਾਲੀ ਹੈ ਬਾਟਮ, ਬਲੈਕ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ RAMTEX ਦਾ ਜੀ। ਠੀਕ ਹੈ ਜੀ। ਇਸ ਵਿੱਚ ਦੂਸਰਾ ਕਲਰ ਚੈੱਕ ਕਰੋ, ਇਹ ਬਰਾਊਨ ਜੀ ਸ਼ੇਡ ਵਿੱਚ ਹੈ ਜੀ। ਠੀਕ ਹੈ ਜੀ, ਬਰਾਊਨ ਸ਼ੇਡ ਵਿੱਚ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ। ਮੈਚਿੰਗ ਰਹਿਣ ਵਾਲੀ ਇਹ ਨਾਲ ਬਾਟਮ, ਇਹ ਵਾਲੀ ਮੈਚਿੰਗ ਰਹੂਗੀ ਬਾਟਮ ਜੀ। ਠੀਕ ਹੈ ਜੀ। ਸਾਰੇ ਪੀਸ ਰਹਿਣਗੇ RAMTEX ਦੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। RAMTEX ਦੇ ਸੂਟ ਲੈ ਕੇ ਆਏ, ਕਾਫੀ ਡਿਮਾਂਡ ਸੀ ਮੇਰੀ ਭੈਣਾਂ ਦੀ RAMTEX ਦੇ ਸੂਟਾਂ ਦੀ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਅਗਲਾ ਪ੍ਰਿੰਟ ਦੇਖੋ ਜੀ, ਥੋੜਾ ਜਿਹਾ ਲਾਈਟ ਸ਼ੇਡ ਵਿੱਚ ਆਏਗਾ। ਕਾਫੀ ਲਾਈਟ ਸ਼ੇਡ ਦੀ ਵੀ ਸਾਡੇ ਕੋਲੇ ਡਿਮਾਂਡ ਰਹੀ ਹੈ ਜੀ। ਠੀਕ ਹੈ ਜੀ। ਬੜਾ ਪਿਆਰਾ ਜਿਹਾ ਗ੍ਰੇ ਸ਼ੇਡ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ। ਮੈਚਿੰਗ ਰਹਿਣ ਵਾਲੀ ਨਾਲ ਬਾਟਮ, ਇਹ ਵਾਲੀ ਆਉਣ ਵਾਲੀ ਨਾਲ ਬਾਟਮ ਮੈਚਿੰਗ। RAMTEX ਦੇ ਰਹਿਣ ਵਾਲੇ ਸਾਰੇ ਸੂਟ। ਕਲਰ ਦੇਖੋ, ਬੜਾ ਪਿਆਰਾ ਜਿਹਾ ਲਾਈਟ ਜਿਹਾ ਸ਼ੇਡ ਹੈ। ਪ੍ਰਿੰਟ ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ।
ਇੱਕ ਆਉਣ ਵਾਲਾ ਆਫ ਵਾਈਟ। ਆਫ ਵਾਈਟ ਦੀ ਵੀ ਕਾਫੀ ਡਿਮਾਂਡ ਰਹੀ ਹੈ ਜੀ। ਇਹਦੇ ਵਿੱਚ ਦੂਸਰਾ ਕਲਰ ਆਊਗਾ ਆਫ ਵਾਈਟ। ਠੀਕ ਹੈ ਜੀ, ਆਫ ਵਾਈਟ ਰਹਿਣ ਵਾਲਾ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਸਭ ਦੇ ਉੱਪਰ ਤੁਹਾਨੂੰ RAMTEX ਦੀ ਸਟੈਂਪ ਮਿਲਣ ਵਾਲੀ ਹੈ। ਸਾਰੇ ਪੀਸ RAMTEX ਦੇ ਰਹਿਣਗੇ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 775। 775 ਦੇ ਵਿੱਚ ਤੁਸੀਂ ਸਾਡੇ ਕੋਲੋਂ RAMTEX ਦੇ ਸੂਟ ਬਾਈ ਕਰ ਸਕਦੇ ਹੋ। ਦੇਖੋ, ਇਹ ਵਾਲੀ ਰਹੂਗੀ ਮੈਚਿੰਗ ਬਾਟਮ। ਠੀਕ ਹੈ ਜੀ, ਇਹ ਵਾਲਾ ਰਹੂਗੀ ਸ਼ਰਟ। ਸਟਾਫ ਤੁਹਾਨੂੰ ਪਤਾ ਹੀ ਹੈ, ਜਿਹੜੇ ਮੇਰੀਆਂ ਭੈਣਾਂ RAMTEX ਦਾ ਸਟਾਫ ਵੇਅਰ ਕਰਦੀਆਂ, ਕਿਸ ਤਰ੍ਹਾਂ ਦਾ ਸਟਾਫ ਹੁੰਦਾ। ਬਹੁਤ ਬੈਸਟ ਸਟਾਫ ਹੁੰਦਾ, ਕੋਈ ਕੰਪਲੇਨ ਨਹੀਂ ਹੁੰਦੀ RAMTEX ਦੇ ਸਟਾਫ ਦੀ। ਕੋਈ ਕਲਰ ਦੀ ਕੰਪਲੇਨ ਨਹੀਂ, ਕੋਈ ਬੁਰ ਦੀ ਕੰਪਲੇਨ ਨਹੀਂ, ਕਿਸੇ ਵੀ ਤਰ੍ਹਾਂ ਦੀ ਕੰਪਲੇਨ ਨਹੀਂ ਹੁੰਦੀ RAMTEX ਦੀ। ਪ੍ਰਾਈਸ ਦੇਖੋ, ਬਿਲਕੁਲ ਜੈਨੂਅਨ ਜੀ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਉਣ ਵਾਲਾ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਜੀ। ਠੀਕ ਹੈ ਜੀ, ਥੋੜਾ ਜਿਹਾ ਲਾਈਟ ਜਿਹਾ ਮਹਿੰਦੀਆ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਮੈਚਿੰਗ ਆਉਣ ਵਾਲੀ ਇਹ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਆਉਣ ਵਾਲੀ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਲਾਈਟ ਜਿਹਾ ਮਹਿੰਦੀਆ ਸ਼ੇਡ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਮਹਿੰਦੀਆ ਸ਼ੇਡ ਹੈ। ਦੇਖ ਸਕਦੇ ਹੋ ਕਲਰ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਮਹਿੰਦੀਆ ਕਲਰ ਹੈ ਜੀ। ਠੀਕ ਹੈ ਜੀ, 775 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਇਹ ਵੀ ਬੜਾ ਸੋਹਣਾ ਜਿਹਾ ਲਾਈਟ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ RAMTEX ਦਾ। ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਬਾਟਮ। ਥੋੜਾ ਜਿਹਾ ਕਲਰ ਲਾਈਟ ਆਉਂਦਾ ਜੀ, ਪਰ ਬੜਾ ਪਿਆਰਾ ਸੋਹਣਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। RAMTEX ਦਾ ਰਹਿਣ ਵਾਲਾ ਪੀਸ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਵਾਲੀ ਰਹਿਣ ਵਾਲੀ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ RAMTEX ਦੀ। ਠੀਕ ਹੈ ਜੀ, ਦੇਖੋ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਾਰੇ ਪ੍ਰਿੰਟ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਾਡੇ ਕੋਲ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। 775 ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਅਗਲੇ ਸੂਟ ਚੈੱਕ ਕਰੋ RAMTEX ਦੇ ਜੀ।
ਇੱਕ ਤੁਹਾਨੂੰ ਇਹ ਵਾਲਾ ਮਿਲਣ ਵਾਲਾ ਸੂਟ, ਮੈਚਿੰਗ ਰਹਿਣ ਵਾਲੀ ਹੈ ਬਾਟਮ, ਪ੍ਰਾਈਸ ਰਹਿਣ ਵਾਲੀ ਸਿਰਫ 775। 775 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੀ ਚਲੋ ਪ੍ਰਿੰਟ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਠੀਕ ਹੈ, ਇੱਕ ਗ੍ਰੇ ਸ਼ੇਡ ਆਊਗਾ। ਦੇਖੋ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਰਹਿਣ ਵਾਲੀ ਹੈ। 775 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਮੈਚਿੰਗ ਬਾਟਮ ਦੇ ਨਾਲ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ RAMTEX ਦੇ। ਥੋੜਾ ਜਿਹਾ ਆਫ ਵਾਈਟ ਲੈ ਕੇ ਆਏ ਆ। ਕਈ ਭੈਣਾਂ ਨੂੰ ਮੇਰੀਆਂ ਨੂੰ ਆਫ ਵਾਈਟ ਕਲਰ ਪਸੰਦ ਹੁੰਦਾ। ਇਹਨਾਂ ਤੁਹਾਨੂੰ ਮੈਚਿੰਗ ਬਾਟਮ ਮਿਲੂਗੀ ਜੀ। ਠੀਕ ਹੈ ਜੀ, ਮੈਚਿੰਗ ਬਾਟਮ ਮਿਲੂਗੀ। 775 ਰਹਿਣ ਵਾਲਾ ਇਹਦੀ ਪ੍ਰਾਈਸ। ਸਾਰਿਆਂ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ ਜੀ RAMTEX ਦੀ। ਦੇਖੋ, ਸਭ ਦੇ ਸੂਟਾਂ ਉੱਪਰ ਤੁਹਾਨੂੰ RAMTEX ਦੀ ਸਟੈਂਪ ਮਿਲੂਗੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਮੈਚਿੰਗ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਰਹਿਣ ਵਾਲੀ ਹੈ। 775 ਰਹਿਣ ਵਾਲਾ ਇਹਦਾ ਪ੍ਰਾਈਸ। ਠੀਕ ਹੈ ਜੀ, 775 ਰਹਿਣ ਵਾਲੀ ਇਹਦੀ ਪ੍ਰਾਈਸ। ਬਹੁਤ ਸਾਰੀਆਂ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ ਜੀ। ਸਾਡੀ ਲੋਕੇਸ਼ਨ ਹੈਗੀ District Mansa, Boha Road, Budhlada. ਠੀਕ ਹੈ ਜੀ, Boha Road Budhlada ਤੇ ਸਾਡੀ ਸ਼ਾਪ ਹੈ ਜੀ। ਜਿਹੜੀਆਂ ਵੀ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਆ ਸਾਰੇ RAMTEX ਦੇ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਕਲਰ ਪਸੰਦ ਆਉਂਦਾ ਹੈ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਮੈਨੂੰ ਫੋਨ ਤੇ।